ਜਿਹੜੇ ਕਹਿੰਦੇ ਆ ਨਾ ਕਿ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਠੰਡ ਲੱਗਦੀ ਰਹਿੰਦੀ ਹੈ, ਇਹ ਰੈਸਿਪੀ ਉਹਨਾਂ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਇਹ ਦੁੱਧ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸੀ ਪੀ ਲਿਆ ਜਾਏ ਤੇ ਰਾਤ ਭਰ ਨੀਂਦ ਬਹੁਤ ਹੀ ਵਧੀਆ ਆਏਗੀ, ਤੁਹਾਨੂੰ ਪਤਾ ਹੀ ਨਹੀਂ ਚੱਲੇਗਾ ਕਿ ਰਾਤ ਕਿੱਧਰ ਗਈ। ਔਰ ਠੰਡ ਤਾਂ ਬਿਲਕੁਲ ਵੀ ਨਹੀਂ ਲੱਗੇਗੀ। ਪੂਰੀ ਗਰਮੈਸ਼ ਦੇਣ ਵਾਲਾ ਦੁੱਧ ਹੈ ਇਹ ਜਿਹੜਾ ਆਪਾਂ ਬਣਾ ਕੇ ਤਿਆਰ ਕਰਨਾ। ਤੇ ਮੈਂ ਇਹਦੇ ਵਿੱਚ ਕੀ ਕੀ ਪਾਇਆ, ਕਿੱਦਾਂ ਬਣਾ ਕੇ ਤਿਆਰ ਕੀਤਾ, ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜਰੂਰ ਸਬਸਕ੍ਰਾਈਬ ਕਰਿਓ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਨ, ਜਿਨ੍ਹਾਂ ਨੇ ਨਹੀਂ ਕੀਤਾ ਜਰੂਰ ਕਰਕੇ ਜਾਣ। ਇਹ ਬਣਾਉਣ ਦੇ ਲਈ ਇੱਥੇ ਮੈਂ ਕੜਾਹੀ ਰੱਖੀ ਹੈ ਗੈਸ ਦੇ ਉੱਤੇ ਤੇ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਦੇਸੀ ਘਿਓ ਦਾ। ਇੱਕ ਵੱਡੇ ਵਾਲਾ ਚਮਚ ਜਿਹੜਾ ਦੇਸੀ ਘਿਓ ਪਾਉਣਾ। ਦੇਸੀ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਹਿਲੇ ਪਿਘਲਾ ਲਵਾਂਗੇ, ਗਰਮ ਕਰ ਲਵਾਂਗੇ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਮੇਰੀ ਵੀਡੀਓਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਵੀ ਜ਼ਰੂਰ ਦੱਸਿਆ ਕਰੋ। 1.5 ਕੁ ਚਮਚ ਇਹਦੇ ਵਿੱਚ ਆਪਾਂ ਬੇਸਣ ਪਾਉਣਾ ਤੇ ਬੇਸਣ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਭੁੰਨਣਾ ਹੈ। ਪਹਿਲੇ ਘਿਓ ਦੇ ਵਿੱਚ ਮਿਕਸ ਕਰਾਂਗੇ ਤੇ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਜਦੋਂ ਤੱਕ ਇਹਦਾ ਰੰਗ ਜਿਹੜਾ ਬਦਲ ਨਹੀਂ ਜਾਂਦਾ ਉਦੋਂ ਤੱਕ। ਔਰ ਗੈਸ ਜਿਹੜੀ ਬਿਲਕੁਲ ਲੋ ਰੱਖਣੀ ਹੈ ਕਿਉਂਕਿ ਬੇਸਣ ਜਿਹੜਾ ਜਲਦੀ ਜਲ ਜਾਂਦਾ, ਇਸ ਕਾਰਨ ਗੈਸ ਲੋ ਰੱਖ ਕੇ ਫਿਰ ਇਹਨੂੰ ਤੁਸੀਂ ਪਕਾਉਣਾ ਹੈ। ਤੇ ਜਦੋਂ ਤੱਕ ਸਾਡਾ ਬੇਸਣ ਜਿਹੜਾ ਇਹ ਪੱਕ ਰਿਹਾ ਹੈ ਉਦੋਂ ਤੱਕ ਆਪਾਂ ਕੀ ਕਰਨਾ ਹੈ, ਚਾਰ ਕੁ ਕਾਲੇ ਮਿਰਚ ਤੇ ਇੱਕ ਹਰੀ ਇਲਾਇਚੀ ਦੇ ਦਾਣੇ ਕੱਢ ਕੇ ਇਹਨਾਂ ਨੂੰ ਆਪਾਂ ਕੁੱਟ ਲੈਂਦੇ ਹਾਂ, ਦਰਦਰੇ ਜਿਹੇ ਪੀਸ ਲੈਂਦੇ ਹਾਂ। ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿੱਪ ਵੀ ਕਰ ਸਕਦੇ ਹੋ, ਪਰ ਇਹ ਪਾਉਣ ਨਾਲ ਬਹੁਤ ਹੀ ਸਵਾਦ ਦੁੱਧ ਬਣ ਕੇ ਤਿਆਰ ਹੁੰਦਾ ਔਰ ਹੈਲਦੀ ਵੀ ਬਹੁਤ ਹੀ ਜ਼ਿਆਦਾ। ਹੁਣ ਜਿਹੜਾ ਬੇਸਣ ਹੈ ਇਹਨੂੰ ਭੁੰਨਦੇ ਹੋਏ 1 ਮਿੰਟ ਹੋਇਆ ਤਾਂ ਹਾਲੇ ਇਹਨੂੰ ਆਪਾਂ ਹਲਕਾ ਜਿਹਾ ਹੋਰ ਇਹਦਾ ਰੰਗ ਜਿਹੜਾ ਬਦਲਾਂਗੇ ਆਪਾਂ। ਬੇਸਣ ਜਿਹੜਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਟਾਈਮ ਤੇ ਇਹਦੇ ਵਿੱਚ ਡਰਾਈ ਫਰੂਟ, ਤਾਂ ਕਿ ਡਰਾਈ ਫਰੂਟ ਵੀ ਇਹਦੇ ਨਾਲ ਹੀ ਜਿਹੜੇ ਫਰਾਈ ਹੋ ਜਾਣ। ਮੈਂ 2 ਬਦਾਮ, 2 ਕਾਜੂ, 2 ਖਜੂਰਾਂ, 4-5 ਦਾਣੇ ਕਿਸ਼ਮਿਸ਼ ਦੇ ਤੇ 4-5 ਦਾਣੇ ਮੈਂ ਲਏ ਆ ਪਿਸਤਾ ਦੇ। ਤੁਸੀਂ ਚਾਹੋ ਤੇ ਕੋਈ ਵੀ ਡਰਾਈ ਫਰੂਟ ਇਹਦੇ ਵਿੱਚੋਂ ਸਕਿੱਪ ਕਰ ਸਕਦੇ ਹੋ ਤੇ ਤੁਸੀਂ ਚਾਹੋ ਤੇ ਘੱਟ ਵੱਧ ਵੀ ਇਹਨਾਂ ਦੀ ਕੁਆਂਟਿਟੀ ਜਿਹੜੀ ਹੈ ਕਰ ਸਕਦੇ ਹੋ। ਹੁਣ ਡਰਾਈ ਫਰੂਟ ਨੂੰ ਹਲਕੇ ਜਿਹੇ ਮਿਕਸ ਕਰਾਂਗੇ ਤੇ ਇਲਾਇਚੀ ਤੇ ਕਾਲੀ ਮਿਰਚ ਜਿਹੜੇ ਇਹਨਾਂ ਨੂੰ ਮੈਂ ਕੁੱਟ ਲਿਆ ਤੇ ਇਹ ਵੀ ਮੈਂ ਇਹਦੇ ਵਿੱਚ ਹੀ ਪਾ ਦਿੱਤੇ ਆ। ਹੁਣ ਆਪਾਂ 10-15 ਸਕਿੰਟ ਲਈ ਜਿਹੜੇ ਆ ਡਰਾਈ ਫਰੂਟ ਇਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ ਤਾਂ ਕਿ ਇਹ ਵੀ ਭੁੱਜ ਜਾਣ ਚੰਗੀ ਤਰ੍ਹਾਂ ਬੇਸਣ ਦੇ ਨਾਲ। ਜਦੋਂ ਡਰਾਈ ਫਰੂਟ ਭੁੱਜ ਜਾਣਗੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ 1/4 ਚਮਚ ਹਲਦੀ ਪਾਊਡਰ ਦਾ। ਹਲਦੀ ਜਿਹੜੀ ਹੈ ਸਰੀਰ ਨੂੰ ਬਹੁਤ ਹੀ ਜ਼ਿਆਦਾ ਗਰਮੈਸ਼ ਦਿੰਦੀ ਹੈ। ਸਰਦੀਆਂ ਦੇ ਵਿੱਚ ਸਾਨੂੰ ਹਲਦੀ ਵਾਲਾ ਦੁੱਧ ਜਿਹੜਾ ਜ਼ਰੂਰ ਪੀਣਾ ਚਾਹੀਦਾ ਰਾਤ ਨੂੰ ਸੌਣ ਲੱਗੇ। ਤੇ ਹਲਦੀ ਨੂੰ ਆਪਾਂ 10 ਸਕਿੰਟ ਲਈ ਪਕਾਵਾਂਗੇ ਕਿਉਂਕਿ ਹਲਦੀ ਦਾ ਕੱਚਾ ਫਲੇਵਰ ਨਾ ਆਏ, ਇਸ ਕਾਰਨ ਇਹਨੂੰ ਪਕਾਉਣਾ ਬਹੁਤ ਜ਼ਰੂਰੀ ਹੈ। ਤੇ ਬਸ ਇਹ ਸਾਰੀਆਂ ਚੀਜ਼ਾਂ ਹੋ ਗਈਆਂ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦੁੱਧ। ਮੈਂ 1 ਲੀਟਰ ਦੁੱਧ ਇਹਦੇ ਵਿੱਚ ਪਾ ਰਹੀ ਹਾਂ ਤੇ ਦੁੱਧ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਣਾ। ਦੁੱਧ ਕੱਚਾ ਜਾਂ ਪੱਕਾ ਤੁਸੀਂ ਕੋਈ ਵੀ ਲੈ ਸਕਦੇ ਹੋ, ਜਿਹੜਾ ਵੀ ਦੁੱਧ ਤੁਹਾਡੇ ਘਰ ਹੈਗਾ ਤੁਸੀਂ ਉਹੀ ਦੁੱਧ ਪਾ ਲਿਓ ਇਹਦੇ ਵਿੱਚ। ਇਹ ਦੁੱਧ ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਤਾਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ, ਬਹੁਤ ਹੀ ਸਵਾਦ ਲੱਗਦਾ ਹੈ ਪੀਣ ਦੇ ਵਿੱਚ। ਰਾਤ ਨੂੰ ਇੱਕ ਗਲਾਸੀ ਦੁੱਧ ਦੀ ਪੀ ਲਈ ਜਾਏ ਤਾਂ ਪੂਰੀ ਰਾਤ ਨੀਂਦ ਤੁਹਾਨੂੰ ਬਹੁਤ ਵਧੀਆ ਆਏਗੀ ਔਰ ਠੰਡ ਤਾਂ ਬਿਲਕੁਲ ਵੀ ਨਹੀਂ ਲੱਗੇਗੀ। ਇਹਨੂੰ ਉਬਾਲਾ ਆ ਗਿਆ ਤੇ ਉਬਾਲਾ ਆਉਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ 10-12 ਧਾਗੇ ਕੇਸਰ ਦੇ, ਇਹ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਹੈ। ਨਾਲ ਹੀ ਪਾਵਾਂਗੇ 2 ਕੁ ਚਮਚ ਵੱਡੇ ਵਾਲੇ ਗੁੜ ਦੇ। ਗੁੜ ਦੀ ਜਗ੍ਹਾ ਤੁਸੀਂ ਮਿਸ਼ਰੀ ਜਾਂ ਖੰਡ ਪਾ ਸਕਦੇ ਹੋ, ਸ਼ੱਕਰ ਪਾ ਸਕਦੇ ਹੋ। ਤੇ ਗੁੜ ਪਾ ਕੇ ਇਹਨੂੰ ਆਪਾਂ ਹੋਰ 5-6 ਮਿੰਟ ਪਕਾਵਾਂਗੇ ਤਾਂ ਕਿ ਦੁੱਧ ਜਿਹੜਾ ਕੜ ਕੜ ਕੇ ਸਵਾਦ ਹੋ ਜਾਏ ਬਹੁਤ ਹੀ ਜ਼ਿਆਦਾ।
ਜੇਕਰ ਤੁਸੀਂ ਸੋਚ ਰਹੇ ਹੋ ਕਿ ਦੁੱਧ ਜਿਹੜਾ ਹੈ ਗੁੜ ਪਾਉਣ ਕਾਰਨ ਫਟ ਜਾਂਦਾ ਹੈ, ਤੇ ਬਿਲਕੁਲ ਵੀ ਨਹੀਂ ਫਟੇਗਾ। ਤੁਸੀਂ ਦੇਖ ਲਿਓ ਬਣਾ ਕੇ ਇੱਕ ਵਾਰ, ਫੇਰ ਹੀ ਤੁਹਾਨੂੰ ਪਤਾ ਚੱਲੇਗਾ ਕਿ ਫਟਦਾ ਕਿ ਨਹੀਂ ਫਟਦਾ ਦੁੱਧ। ਤੇ ਮੈਂ ਗਰੰਟੀ ਦਿੰਦੀ ਹਾਂ ਕਿ ਦੁੱਧ ਬਿਲਕੁਲ ਵੀ ਨਹੀਂ ਫਟੇਗਾ। ਇਹਨੂੰ 5 ਤੋਂ 6 ਮਿੰਟ ਹੋ ਗਿਆ ਪੱਕਦੇ ਹੋਏ, ਬਸ ਇੰਨਾ ਹੀ ਆਪਾਂ ਪਕਾਵਾਂਗੇ, ਕਿਉਂਕਿ ਦੁੱਧ ਜਿਹੜਾ ਗੁੜ ਪਾਉਣ ਤੋਂ ਬਾਅਦ ਜਿੰਨਾ ਆਪਾਂ ਕਾੜਾਂਗੇ ਉਨਾ ਹੀ ਸਵਾਦ ਬਣ ਕੇ ਤਿਆਰ ਹੁੰਦਾ। ਗੈਸ ਮੈਂ ਬੰਦ ਕਰ ਦਿੱਤੀ ਹੈ ਤੇ ਗਰਮਾ ਗਰਮ ਦੁੱਧ ਜਿਹੜਾ ਸਰਵ ਕਰ ਲੈਂਦੇ ਹਾਂ। ਇਹ ਦੁੱਧ ਤੁਸੀਂ ਗਰਮਾ ਗਰਮ ਹੀ ਜਿਹੜਾ ਹੈ ਰਾਤ ਨੂੰ ਸੌਣ ਤੋਂ ਪਹਿਲਾਂ ਪੀਣਾ ਹੈ, ਤਾਂ ਹੀ ਤੁਹਾਨੂੰ ਬੈਨੀਫਿਟ ਦੇਗਾ ਔਰ ਗਰਮੈਸ਼ ਦੇਗਾ ਤੁਹਾਡੇ ਸਰੀਰ ਨੂੰ। ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗ ਰਿਹਾ ਦੁੱਧ ਇਹ, ਤੇ ਜੇਕਰ ਤੁਸੀਂ ਪੀਓਗੇ ਬਣਾ ਕੇ ਤੇ ਬਹੁਤ ਹੀ ਸਵਾਦ ਲੱਗੇਗਾ ਤੁਹਾਨੂੰ। ਤੇ ਮੇਰੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾਉਣਾ ਬਿਲਕੁਲ ਵੀ ਨਾ ਭੁੱਲਿਆ ਕਰੋ ਮੇਰੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਡਿਲੀਸ਼ੀਅਸ ਦੀ ਰੈਸਿਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।